ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਹਾਲਾਂ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਪੜਾਣੇ ਪਿੰਡ ਦੇ ਬਿਲਕੁਲ ਨੇੜ ਹੈ। ਪੜਾਣਾ ਪਿੰਡ ਜੀਰੇ ਤੋਂ ਫਿਰੋਜ਼ਪੁਰ ਵਾਲੀ ਸੜਕ ਦੇ ਉੱਤੇ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਬਹੁਤ ਸਾਰੇ ਪਸ਼ੂ ਹੁੰਦੇ ਆ, ਖਾਸ ਕਰਕੇ ਮੱਝਾਂ ਜ਼ਿਆਦਾ ਹੁੰਦੀਆਂ ਵਿਕਰੀ ਵਾਲੀਆਂ। ਨਗ ਅੱਜ ਵੀ ਕਾਫੀ ਖੜੇ ਆ ਘਰ ਦੇ ਵਿੱਚ, ਕੁਛ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਉਹ ਤੁਸੀਂ ਬੱਚੇ ਜਿਹੜੇ ਬੱਧੇ ਦੇਖ ਸਕਦੇ ਹੋ। ਪਰ ਅੱਜ ਜਿਹੜੀ ਵੀਡੀਓ ਬਣਾਉਣੀ ਉਹਦੇ 'ਚ ਸਿਰਫ ਇੱਕ ਤਾਂ ਤੁਹਾਨੂੰ ਇਹ ਗਾਂ ਦਿਖਾਉਣੀ ਹੈ, ਸੂਣ ਵਾਲੀ ਹੈ, ਨੇੜ ਆ ਸੂਣ ਦੇ, ਗਰਮੀ ਦੀ ਰੁੱਤ 'ਚ ਚੰਗੀਆਂ ਰਹਿਣ ਵਾਲੀਆਂ ਗਾਵਾਂ ਚੋਂ ਹੈ, ਕ੍ਰਾਸ ਬਰੀਡ ਹੈ। ਵਾਜਬ ਜਿਹਾ ਰੇਟ ਹੋਊਗਾ, ਜਿਹੜਾ ਵੀਰ ਖਰੀਦਣਾ ਚਾਹੂਗਾ ਸੰਪਰਕ ਕਰ ਲੂਗਾ। ਇਹਨਾਂ ਤੋਂ ਬਿਨਾਂ ਇੱਕ ਝੋਟੀ ਬਾਈ ਕੋਲ ਹੈਗੀ ਹੈ, ਇਹਦੇ ਬਾਰੇ ਵੀ ਗੱਲਬਾਤ ਕਰ ਲਾਂਗੇ। ਸਾਹਮਣੇ ਤੁਸੀਂ ਖੜੀ ਦੇਖ ਸਕਦੇ ਹੋ। ਵੈਸੇ ਗਾਂ ਦੀ ਵੀਡੀਓ ਬਣਾਉਣੀ ਸੀ ਪਰ ਇਹ ਝੋਟੀ ਵੇਚਣੀ ਹੈ ਬਾਈ ਨੇ, ਜਿਹੜੀ ਹੁਣ ਤੁਸੀਂ ਸਾਹਮਣੇ ਦੇਖ ਸਕਦੇ ਹੋ, ਵਿਚਾਲੇ ਸਿਰ ਚੱਕਿਆ ਆਪਣੇ ਵੱਲ ਨੂੰ ਦੇਖਣਾ ਸ਼ੁਰੂ ਕੀਤਾ ਜਿਹੜੀ ਨੇ। ਸੋ ਇਹਦੀ ਡਿਟੇਲ ਪਹਿਲਾਂ ਪੁੱਛ ਲੈਂਦੇ ਹਾਂ, ਉਸ ਤੋਂ ਬਾਅਦ ਚ ਗਾਂ ਤੁਹਾਨੂੰ ਦਿਖਾਉਣੇ ਆ। ਇਹਦੇ ਬਾਰੇ ਸਿਰਫ ਇਨਫੋਰਮੇਸ਼ਨ ਹੀ ਲੈਣੀ ਹੈ, ਇੱਥੇ ਖੜੀ ਤੁਹਾਨੂੰ ਦਿਖਾ ਦੇਣੀ ਹੈ। ਵਰਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਰਿੰਦਰ, ਅੱਜ ਦੋ ਨਗ ਹੀ ਦਿਖਾ ਰਹੇ ਆ, ਵੈਸੇ ਪਸ਼ੂ ਤਾਂ ਕਾਫੀ ਖੜੇ ਆ ਘਰ ਦੇ ਵਿੱਚ।
ਪਸ਼ੂ ਨਾ ਆਪਣੇ ਸਾਰੀਆਂ ਮੱਝਾਂ ਤਾਜ਼ੀਆਂ ਸੂਈਆਂ, ਕੋਈ ਕੱਲ ਸੂਈ ਹੈ, ਕੋਈ ਪਰਸੋਂ ਸੂਈ ਹੈ।
ਹੂੰ
ਉਹ ਫਿਰ ਦੁੱਧ ਤਿਆਰ ਕਰਕੇ ਵੇਚਾਂਗੇ, ਥੋੜਾ ਸੌਖਾ ਹੋ ਜਾਂਦਾ ਵੇਚਣਾ।
ਵੈਸੇ ਜੇ ਕਿਸੇ ਨੇ ਸੂਈ ਸਵਾਈ ਮੱਝ ਖਰੀਦਣੀ ਹੈ ਤਾਂ ਸੰਪਰਕ ਕਰ ਸਕਦਾ।
ਹਾਂਜੀ, ਗੱਲ ਕਰ ਲਵੇ ਆਪਣੇ ਨਾਲ ਕੋਈ ਵੀ ਜਿਹੜੀ ਪਸੰਦ ਆਉਂਦੀ ਹੈ।
ਠੀਕ ਹੈ।
ਹਾਂਜੀ
ਅੱਛਾ ਵਰਿੰਦਰ, ਇਹ ਜਿਹੜੀ ਝੋਟੀ ਅੱਜ ਆਪਾਂ ਦਿਖਾਉਣੀ ਹੈ, ਇਹ ਦੰਦੋਂ ਕਿਵੇਂ ਹੈ?
ਹਾਂਜੀ। ਇਹ ਖੀਰੀ ਹੈ ਜੀ।
ਗੱਭਣ ਹੋਈ ਹੈ?
ਹਾਂਜੀ, ਗੱਭਣ ਇਹ ਅਠਾਰਾਂ ਪੰਜ ਨੂੰ ਬਣੀ ਸੀ ਜੀ।
ਅਠਾਰਾਂ ਪੰਜ ਨੂੰ।
ਹਾਂਜੀ, ਤੇ ਬਜਰੰਗੀ ਦਾ ਇਹਦੇ ਸੀਮਨ ਲਵਾਇਆ ਆਪਾਂ, ਲਜਵਾਨਾ ਦਾ।
ਠੀਕ ਹੈ। ਬਜਰੰਗੀ ਲਜਵਾਨੇ ਵਾਲੇ ਦਾ।
ਹਾਂਜੀ, ਇਹ ਸਿਕੰਦਰ ਦੀ ਹੈ ਜੀ, ਲక్ష్ਮੀ ਡੇਅਰੀ ਫਾਰਮ ਵਾਲੀ।
ਤੇ ਇਹ ਆਪ ਕਿਹੜੇ ਸਾਨ ਦੀ ਹੈ? ਆਪ ਸਿਕੰਦਰ ਦੀ ਹੈ।
ਹਾਂਜੀ ਹਾਂਜੀ,
ਅੱਛਾ, ਪੰਜ ਤੇ ਛੇ ਨੂੰ ਇੱਕ ਮਹੀਨਾ ਹੋ ਗਿਆ ਤੇ ਲਗਭਗ ਜੇ ਉੱਤੇ ਦਿਨ ਮੰਨੀਏ ਤਾਂ ਡੇਢ ਮਹੀਨੇ ਦੇ ਆਸ-ਪਾਸ ਹੋ ਗਈ ਗੱਭਣ।
ਡੇਢ ਮਹੀਨੇ ਦੀ ਹੈ। ਹਾਂਜੀ ਹਾਂਜੀ ਹਾਂਜੀ।
ਚੈੱਕ ਪਾਸ ਤਾਂ ਨਹੀਂ ਹੋਈ ਅਜੇ?
ਨਹੀਂ, ਅਜੇ ਚੈੱਕ ਪਾਸ ਥੋੜਾ ਜਿਹਾ ਪੰਦਰਾਂ ਕੁ ਦਿਨ ਹੋਰ ਰੋਕ ਕੇ ਦੋਵਾਂ ਕੁ ਮਹੀਨਿਆਂ ਦੀ ਕਰਵਾ ਲਾਂਗੇ।
ਠੀਕ ਹੈ। ਅੱਛਾ, ਜੇ ਹੁਣ ਆਪਾਂ ਸੌਦਾ ਕਰਦੇ ਹਾਂ, ਹੁਣ ਖਾਲੀ ਦੇ ਹਿਸਾਬ ਤੇ ਕਰਾਂਗੇ ਜਾਂ ਗੱਭਣ ਚੈੱਕ ਪਾਸ ਦੇ ਹਿਸਾਬ ਤੇ ਹੋਊ?
ਹਾਂਜੀ ਹਾਂਜੀ। ਨਹੀਂ, ਆਪਾਂ ਇਹਦਾ ਮੁੱਲ ਨਾ ਫੋਨ ਤੇ ਹੀ ਰੱਖਾਂਗੇ, ਜਾਣੀ ਕਿ ਵੀ ਜਿਵੇਂ ਕਿਸੇ ਦੀ ਪਸੰਦ ਹੋਈ, ਜੇ ਕਿਸੇ ਨੇ ਖਾਲੀ ਪਸੰਦ ਆਉਂਦੀ ਆ ਵੀ ਆਪਾਂ ਉਸ ਹਿਸਾਬ ਤੇ ਮੁੱਲ ਕਰਕੇ ਦੇ ਦਾਂਗੇ ਅੱਜ ਦੇ ਹਿਸਾਬ ਤੇ।
ਹਾਂ, ਠੀਕ ਹੈ,
ਨਹੀਂ ਤਾਂ ਆਪਾਂ ਦਸ ਦਿਨ ਰੋਕ ਕੇ ਚੈੱਕ ਕਰਵਾ ਕੇ ਉਸ ਹਿਸਾਬ ਤੇ ਮੁੱਲ ਕਰਕੇ ਦੇ ਦਾਂਗੇ, ਉਹ ਕੋਈ ਚੱਕਰ।
ਠੀਕ ਹੈ।
ਹਾਂਜੀ,
ਸੋ ਦੋਸਤੋ, ਰੇਟ ਫੋਨ ਤੇ ਹੈ। ਦੰਦੋਂ ਖੀਰੀ ਝੋਟੀ, ਸੋਹਣੇ ਢਾਂਚੇ ਦੀ ਹੈ, ਸਿਕੰਦਰ ਦੀ ਆਪ ਹੈ, ਐਲ ਡੀ ਐਫ ਵਾਲੇ ਸਿਕੰਦਰ ਦੀ ਹੈ ਤੇ ਗੱਭਣ ਬਜਰੰਗੀ ਲਜਵਾਨਾ ਵਾਲੇ ਬੁੱਲ ਤੋਂ ਹੈ। ਸੋਹਣੇ ਬਣਾਵਟ ਹੈ, ਤੁਸੀਂ ਬੈਕ ਸਾਈਡ ਤੋਂ ਦੇਖੋਗੇ ਤੁਹਾਨੂੰ ਉੱਚੀ ਨਜ਼ਰ ਆਉਂਦੀ ਹੋਣੀ ਅੱਗੇ ਨਾਲੋਂ, ਤੇ ਜਦੋਂ ਵੱਡੀ ਮੱਝ ਬਣਦੀ ਹੈ ਉਦੋਂ ਵੀ ਜਿਹੜਾ ਪਿੱਠ ਪੁੜਾ ਖੜਮਾ ਉਹ ਸੋਹਣਾ ਲੱਗਦਾ, ਜੱਚਦੀ ਹੈ ਮੱਝ। ਸੋ ਖੁੱਲੇ ਡੁੱਲੇ ਢਾਂਚੇ ਦੀ ਹੈ, ਪਰਲੇ ਪਾਸਿਓਂ ਹੱਕਦੀ ਬਾਈ। ਸੋ ਇੱਥੇ ਖੜੀ ਦਿਖਾਉਣੀ ਕਿਉਂਕਿ ਥੋੜਾ ਡਰਦੀ ਹੈ ਤੇ ਬਾਹਰ ਵੈਸੇ ਵੀ ਫਰਸ਼ ਸਾਰੇ ਲੱਗੀ ਵੀ ਹੈ ਬਾਈ ਦੇ, ਪਸ਼ੂ ਸੱਟ ਨਾ ਖਾਵੇ। ਇੱਕ ਮੌਸਮ ਜਿਹੜਾ ਬਾਰਿਸ਼ ਦਾ, ਤੁਸੀਂ ਥੱਲੋਂ ਝੋਲ ਦੇਖ ਲਓ, ਹੁਣ ਵੀ ਗੱਭਣਾਂ ਵਾਂਗੂ ਲੱਗਦੀ ਹੈ ਪਰ ਹਜੇ ਚੈੱਕ ਪਾਸੇ ਹੋਣੀ ਹੈ। ਸੋ ਇਹ ਝੋਟੀ ਦੋਸਤੋ ਬਾਈ ਨੇ ਵੇਚ ਦੇਣੀ ਹੈ, ਤੁਹਾਨੂੰ ਵੈਸੇ ਦਿਖਾਤੀ ਹੈ। ਆਓ ਗਾਂ ਬਾਰੇ ਜਾਣਕਾਰੀ ਲੈਣੀ। ਵਰਿੰਦਰ, ਜਿਹੜੀ ਇਹ ਗਾਂ ਵੇਚਣ ਲੱਗੇ ਹੋ ਬਾਈ, ਕਿੰਨਵਾਂ ਸੂਆ, ਕਿੰਨੇ ਦਿਨ ਲਊ ਸੂਣ ਚ?
ਇਹ ਦੂਜਾ ਸੂਆ ਹੈ। ਇਹ ਹਫਤਾ ਖੰਡ ਲੈ ਹੀ ਜਾਣਾ ਜੀ ਇਹਨੇ ਹਾਲੇ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ, ਬਸ ਲੈਣ ਦੇਣ ਜੇ ਵਾਲਾ ਮੁੱਲ।
ਕ੍ਰੋਸ ਬਰੀਡ ਹੈ, ਸੁਭਾਅ ਦੀ ਠੰਡੀ ਹੈ।
ਸੁਭਾਅ ਦੀ ਤਾਂ ਬਹੁਤ ਜ਼ਿਆਦਾ ਸੀ ਠੀਕ ਹੈ।
ਸੋ ਦੋਸਤੋ, ਹੈ ਭਾਵੇਂ ਕ੍ਰਾਸ ਬਰੀਡ, ਤੁਸੀਂ ਦੇਖ ਲਓ ਬਾਈ ਥਣਾਂ ਨੂੰ ਹੱਥ ਮਾਰ ਰਿਹਾ ਤਾਂ ਕੋਈ ਵਾਸਤਾ ਨਹੀਂ। ਖੋਲ ਨਹੀਂ ਬਾਈ। ਪਚਵੰਜਾ ਹਜ਼ਾਰ ਦੀ ਇਹ ਗਾਂ ਮਿਲੂਗੀ, ਗਰਮੀ ਦੀ ਰੁੱਤ 'ਚ ਦੁੱਧ ਸੋਹਣਾ ਦੇਈ ਜਾਊਗੀ। ਬਾਕੀ ਮੈਂ ਇਹ ਜ਼ਰੂਰ ਗੱਲ ਐਡ ਕਰ ਦਿੰਦਾ ਵੀ ਵੀਡੀਓ ਤੁਹਾਨੂੰ ਦਿਖਾ ਰਿਹਾ, ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੋਊਗਾ। ਸੋ ਜਿਹਨੂੰ ਜਚੇ ਉਹ ਵੀਰ ਕਾਲ ਬਾਈ ਨੂੰ ਕਰ ਲੂ। ਦੂਜਾ ਸੂਆ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਢਾਂਚਾ ਵੀ ਸੋਹਣਾ ਗਾਂ ਦਾ, ਸੁਭਾਅ ਹੁਣ ਦਾ ਤੁਸੀਂ ਦੇਖ ਹੀ ਲਿਆ ਵੀ ਬਾਈ ਇਸੇ ਤਰ੍ਹਾਂ ਥਣਾਂ ਤੇ ਹੱਥ ਮਾਰ ਰਿਹਾ, ਗਾਂ ਨਹੀਂ ਹਿਲਦੀ, ਕੋਈ ਅਲਕਤ ਨਹੀਂ ਮਨਾਉਂਦੀ, ਕੋਈ ਗਰਮੀ ਨਹੀਂ ਦਿਖਾਉਂਦੀ। ਬਾਕੀ ਤੁਸੀਂ ਆ ਕੇ ਪਾਸ ਕਰ ਲਓਗੇ। ਵਰਿੰਦਰ ਕਮਾਲਾ ਬਾਈ।
ਥੋੜਾ ਜਿਹਾ ਕੱਲ ਹੀ ਆਈ, ਲੇਵਾ ਨਾ ਚੱਕ ਗਈ ਆ ਸਗੋਂ ਥੋੜਾ ਜਿਹਾ।
ਸੋ ਦੋਸਤੋ, ਦੂਜਾ ਸੂਆ, ਸੀਲ ਸ਼ਰੀਫ ਜੇ ਸੁਭਾਅ ਦੀ ਕ੍ਰਾਸ ਬਰੀਡ ਗਾਂ, ਡਿਮਾਂਡ ਪਚਵੰਜਾ ਹਜ਼ਾਰ ਹੈ। ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਸੰਪਰਕ ਬਾਈ ਨਾਲ ਬਣਾ ਲਿਓ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ।